ਜੀਵਨ ਅਤੇ ਫਿਲਾਸਫੀ ਤੇ ਵੈਸੇ ਤਾਂ ਲੱਖਾਂ ਹੀ ਕਿਤਾਬਾਂ ਲਿਖੀਆਂ ਗਈਆਂ ਹਨ, ਪਰ ਜਿਸ ਕਿਤਾਬ ਤੇ ਅਸੀਂ ਗੱਲ ਕਰ ਰਹੇ ਹਾਂ ਉਸ ਨੂੰ ਪੜ੍ਹ ਕੇ ਅਤੇ ਉਸ ਵਿੱਚ ਦੱਸੇ ਗਏ ਉਪਾਵਾਂ ਨੂੰ ਅਪਣਾ ਕੇ ਲੱਖਾਂ ਹੀ ਲੋਕਾਂ ਨੇ ਆਪਣੇ ਅੰਦਰ ਕਮਾਲ ਦੇ ਬਦਲਾਵਾਂ ਦਾ ਅਨੁਭਵ ਕੀਤਾ ਹੈ। ਜੀ ਹਾਂ ਦੋਸਤੋ, ਅਸੀਂ ਗੱਲ ਕਰ ਰਹੇ ਹਾਂ ਜਾਪਾਨੀ ਜੀਵਨ ਦਰਸ਼ਨ ਤੇ ਆਧਾਰਿਤ ਇੱਕ ਬਹੁਤ ਹੀ ਪ੍ਰੇਰਕ ਅਤੇ ਪ੍ਰਸੰਗਿਕ ਕਿਤਾਬ ਦੇ ਬਾਰੇ 'ਚ, ਜਿਸ ਦਾ ਨਾਂ ਹੈ ਇਕੀਗਾਈ। ਇਸ ਕਿਤਾਬ ਨੂੰ ਸਪੇਨ ਦੇ ਦੋ ਲੇਖਕਾਂ ਹੈਕਟਰ ਗਾਰਸੀਆ ਤੇ ਫਰਾਂਸਿਕ ਮੋਰਾਲਿਸ ਨੇ ਮਿਲ ਕੇ ਲਿਖਿਆ ਹੈ ਅਤੇ ਹੁਣ ਤੱਕ ਇਸ ਦੀਆਂ ਕਰੋੜਾਂ ਕਾਪੀਆਂ ਵਿਕ ਚੁੱਕੀਆਂ ਹਨ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ Kuldeep Gill ਤੇ ਆਓ ਗੱਲਬਾਤ ਨੂੰ ਅੱਗੇ ਵਧਾਉਂਦੇ ਹਾਂ। ਦੋਸਤੋ, ਜਾਪਾਨੀ ਫਿਲਾਸਫੀ ਅਤੇ ਅਧਿਆਤਮ ਵਿੱਚ ਅਜਿਹਾ ਮੰਨਣਾ ਹੈ ਕਿ ਹਰ ਇੱਕ ਦੇ ਜੀਵਨ ਦਾ ਇੱਕ ਇਕੀਗਾਈ ਹੁੰਦਾ ਹੈ। ਇਕੀਗਾਈ ਸਾਡੇ ਸਭ ਲਈ ਹੁੰਦਾ ਹੈ ਅਤੇ ਸਾਡੇ ਸਭ ਦੇ ਅੰਦਰ ਹੁੰਦਾ ਹੈ। ਕੁਝ ਲੋਕਾਂ ਨੂੰ ਆਪਣਾ ਇਕੀਗਾਈ ਮਿਲ ਜਾਂਦਾ ਹੈ ਅਤੇ ਕੁਝ ਲੋਕ ਇਸ ਦੀ ਖੋਜ ਵਿੱਚ ਲੱਗੇ ਰਹਿੰਦੇ ਹਨ। ਇਸ ਕਿਤਾਬ ਦੇ ਪਿਛਲੇ ਭਾਗ ਵਿੱਚ ਅਸੀਂ ਜਾਣਿਆ ਜਾਪਾਨ ਦੇ ਛੋਟੇ ਜਿਹੇ ਸ਼ਹਿਰ ਓਕੀਨਾਵਾ 'ਚ ਰਹਿਣ ਵਾਲੇ ਲੰਮੀ ਉਮਰ ਭੋਗਣ ਵਾਲੇ ਲੋਕਾਂ ਦੀ ਖੁਸ਼ਹਾਲੀ ਅਤੇ ਲੰਮੀ ਉਮਰ ਦਾ ਰਾਜ਼। ਅਜਿਹੇ ਕਿਹੜੇ ਨਿਯਮ, ਕਾਨੂੰਨ ਜਾਂ ਰੀਤੀ ਰਿਵਾਜ ਹਨ ਜਿਨ੍ਹਾਂ ਦਾ ਪਾਲਣ ਕਰਕੇ ਦੁਨੀਆ ਭਰ ਦੇ ਸਭ ਲੋਕਾਂ ਤੋਂ ਲੰਬਾ ਹੀ ਨਹੀਂ ਬਲਕਿ ਚੰਗਾ ਜੀਵਨ ਵੀ ਜਿਉਂਦੇ ਹਨ। ਆਓ ਗੱਲ ਕਰਦੇ ਹਾਂ ਕਿ ਇਸ ਲੇਖਕ ਜੋੜੀ ਨੇ ਉੱਥੋਂ ਤੱਕ ਪਹੁੰਚਣ ਦਾ ਸਫ਼ਰ ਕਿਵੇਂ ਤੈਅ ਕੀਤਾ ਅਤੇ ਉਹਨਾਂ ਦੇ ਸ਼ੁਰੂਆਤੀ ਅਨੁਭਵ ਕਿਹੋ ਜਿਹੇ ਰਹੇ। ਕਿਤਾਬ ਲਿਖਣ ਦਾ ਕੰਮ ਸ਼ੁਰੂ ਕੀਤੇ ਹੋਏ ਕਰੀਬ 1 ਸਾਲ ਬੀਤ ਗਿਆ ਸੀ, ਪਰ ਹਾਲੇ ਤੱਕ ਲੇਖਕਾਂ ਨੇ ਜਾਪਾਨ ਦੀਆਂ ਇਹਨਾਂ ਥਾਵਾਂ ਵਿੱਚ ਪ੍ਰਵੇਸ਼ ਨਹੀਂ ਸੀ ਕੀਤਾ। ਲੇਖਕ ਜੋੜੀ ਨੇ ਓਗੀਮੀ ਟਾਪੂ ਤੱਕ ਪਹੁੰਚਣ ਲਈ ਟੋਕੀਓ ਤੋਂ ਓਕੀਨਾਵਾ ਦੀ ਰਾਜਧਾਨੀ ਨਾਹਾ ਤੱਕ ਪਹੁੰਚਣ ਲਈ 3 ਘੰਟਿਆਂ ਦੀ ਉਡਾਣ ਭਰੀ। ਉਹਨਾਂ ਨੇ ਕੁਝ ਦਿਨ ਪਹਿਲਾਂ ਹੀ ਉੱਥੋਂ ਦੇ ਮੁਖੀ ਨੂੰ ਫੋਨ ਕਰਕੇ ਆਪਣੇ ਪ੍ਰੋਗਰਾਮ ਦੀ ਸੂਚਨਾ ਦੇ ਦਿੱਤੀ ਸੀ ਅਤੇ ਆਪਣੇ ਆਉਣ ਦਾ ਮਕਸਦ ਵੀ ਦੱਸ ਦਿੱਤਾ ਸੀ। ਕਾਫੀ ਲੰਬੀ ਚਰਚਾ ਤੋਂ ਬਾਅਦ ਹੀ ਉਹਨਾਂ ਨੂੰ ਇਸ ਕੰਮ ਦੀ ਪਰਮਿਸ਼ਨ ਮਿਲੀ ਅਤੇ ਫਿਰ ਉਸ ਟਾਪੂ ਤੇ ਪਹੁੰਚ ਕੇ ਉਹਨਾਂ ਨੂੰ ਲੱਗਿਆ ਕਿ ਸਮਾਂ ਜਿਵੇਂ ਥੰਮ ਗਿਆ ਹੋਵੇ, ਕਿਉਂਕਿ ਉੱਥੋਂ ਦੇ ਲੋਕ ਜ਼ਿੰਦਗੀ ਦੇ ਸਿਰਫ ਉਸੇ ਪਲ ਵਿੱਚ ਜੀਣ ਵਿੱਚ ਵਿਸ਼ਵਾਸ ਰੱਖਦੇ ਸਨ। ਉਹਨਾਂ ਦੀ ਸੜਕ ਦੇ ਰਸਤੇ ਦੀ ਯਾਤਰਾ ਵੀ ਬੜੀ ਸੋਹਣੀ ਤੇ ਸੁਖਦ ਰਹੀ, ਕਿਉਂਕਿ ਉਹ ਜਿਸ ਰਸਤੇ ਤੋਂ ਜਾ ਰਹੇ ਸਨ ਉਸ ਦੇ ਇੱਕ ਪਾਸੇ ਸਮੁੰਦਰ ਸੀ ਅਤੇ ਦੂਜੇ ਪਾਸੇ ਯਾਨਬਾਰੂ ਜੰਗਲਾਂ ਨਾਲ ਭਰੇ ਹੋਏ ਪਹਾੜ। ਰਸਤੇ ਵਿੱਚ ਕਈ ਛੋਟੇ-ਛੋਟੇ ਘਰ ਅਤੇ ਦੁਕਾਨਾਂ ਸਨ ਜੋ ਆਪਣੇ ਆਪ ਵਿੱਚ ਜਾਪਾਨੀ ਸੰਸਕ੍ਰਿਤੀ ਨਾਲ ਲਬਰੇਜ਼ ਸਨ। ਆਪਣੀ ਮੰਜ਼ਿਲ ਤੇ ਪਹੁੰਚਣ ਤੇ ਮੇਜ਼ਬਾਨ ਬਾਇਰਾ ਅਤੇ ਯੂਕੀ ਨਾਮੀ ਮਹਿਲਾ ਨੇ ਉਹਨਾਂ ਨੂੰ welcome ਕਿਹਾ। ਯੂਕੀ 88 ਵਰ੍ਹਿਆਂ ਦੀ ਸੀ ਅਤੇ ਉਹ ਖੁਦ ਕਾਰ ਚਲਾ ਕੇ ਉਹਨਾਂ ਨੂੰ ਹੋਟਲ 'ਚ ਖਾਣਾ ਖਵਾਉਣ ਲਈ ਲੈ ਗਈ। ਉਸ ਨੂੰ ਆਪਣੇ ਕਾਰ ਚਲਾਉਣ ਦੀ ਮੁਹਾਰਤ ਤੇ ਬਹੁਤ ਮਾਣ ਸੀ ਅਤੇ ਇਹ ਉਸ ਦੇ ਚਿਹਰੇ ਤੋਂ ਸਾਫ਼ ਝਲਕ ਰਿਹਾ ਸੀ। ਰੈਸਟੋਰੈਂਟ ਪਹੁੰਚ ਕੇ ਲੇਖਕਾਂ ਨੂੰ ਜੋ ਪਹਿਲਾ ਗਿਆਨ ਮਿਲਿਆ ਉਹ ਇਹ ਸੀ ਕਿ ਉੱਥੇ ਖਾਣਾ ਖਾਣ ਨੂੰ ਜੀਵਨ ਦਾ ਮਹੱਤਵਪੂਰਨ ਅੰਗ ਨਹੀਂ ਮੰਨਿਆ ਜਾਂਦਾ। ਖਾਣ ਨਾਲ ਤੁਹਾਡੀ ਲੰਮੀ ਉਮਰ ਤੇ ਅਸਲ 'ਚ ਕੋਈ ਖਾਸ ਪ੍ਰਭਾਵ ਨਹੀਂ ਪੈਂਦਾ, ਨਾ ਖਾਣ ਨਾਲ ਜ਼ਰੂਰ ਪੈਂਦਾ ਹੈ।
ਯੂਕੀ ਨੇ ਹੱਸਦੇ ਹੋਏ ਕਿਹਾ ਸੀ। ਅਸਲੀ ਵਜ੍ਹਾ ਹੈ ਖੁਸ਼ੀ-ਖੁਸ਼ੀ ਜੀਣਾ ਅਤੇ ਆਪਣੇ ਅੱਜ ਨੂੰ ਚੰਗੀ ਤਰ੍ਹਾਂ ਬਿਤਾਉਣਾ। ਕੀ ਤੁਸੀਂ ਜਾਣਦੇ ਹੋ ਕਿ ਓਗੀਮੀ 'ਚ ਕੋਈ ਬਾਰ ਜਾਂ ਠੇਕਾ ਨਹੀਂ ਹੈ, ਬਹੁਤੇ ਜ਼ਿਆਦਾ ਰੈਸਟੋਰੈਂਟ ਵੀ ਨਹੀਂ ਹਨ, ਕਿਉਂਕਿ ਉੱਥੇ ਨਾ ਖੁਸ਼ੀ ਦੀ ਪਰਿਭਾਸ਼ਾ ਥੋੜ੍ਹੀ ਜਿਹੀ ਵੱਖਰੀ ਹੈ। ਉੱਥੋਂ ਦੇ ਲੋਕ ਆਪਸ ਵਿੱਚ ਸੋਸ਼ਲ ਮੀਟਿੰਗ ਪੁਆਇੰਟਸ ਯਾਨੀ ਸਮਾਜਿਕ ਕੇਂਦਰਾਂ ਵਿੱਚ ਮਿਲਦੇ ਹਨ। ਕਸਬਿਆਂ ਨੂੰ ਛੋਟੇ-ਛੋਟੇ ਹਿੱਸਿਆਂ ਵਿੱਚ ਵੰਡਿਆ ਗਿਆ ਹੈ। ਹਰ ਹਿੱਸੇ ਦਾ ਇੱਕ ਹੈੱਡ ਹੁੰਦਾ ਹੈ ਅਤੇ ਕੁਝ ਲੋਕਾਂ ਨੂੰ ਕਲਾ, ਤਿਉਹਾਰ, ਸਮਾਜਿਕ ਕਾਰਜਾਂ ਅਤੇ ਲੰਬੀ ਉਮਰ ਵਰਗੇ ਵਿਭਾਗਾਂ ਦੇ ਲਈ ਨਿਯੁਕਤ ਕੀਤਾ ਜਾਂਦਾ ਹੈ। ਜੀ ਹਾਂ, ਲੰਮੀ ਉਮਰ ਉੱਥੇ ਇੱਕ ਡਿਪਾਰਟਮੈਂਟ ਹੈ ਅਤੇ ਲੋਕ ਸਭ ਤੋਂ ਜ਼ਿਆਦਾ ਇਸੇ ਡਿਪਾਰਟਮੈਂਟ 'ਤੇ ਧਿਆਨ ਦਿੰਦੇ ਹਨ। ਅਤੇ ਉਸ ਤੋਂ ਬਾਅਦ ਉਹ ਜਨਮ ਦਿਨ ਦੀ ਪਾਰਟੀ 'ਤੇ ਪਹੁੰਚੇ, ਜਿੱਥੇ ਤਕਰੀਬਨ 20 ਲੋਕ ਸਨ ਅਤੇ ਉਸ ਗਰੁੱਪ ਦੇ ਸਭ ਤੋਂ ਛੋਟੇ ਮੈਂਬਰ ਦੀ ਉਮਰ 83 ਸਾਲਾਂ ਦੀ ਸੀ ਅਤੇ ਜਿਸ ਦਾ ਜਨਮਦਿਨ ਮਨਾਇਆ ਜਾ ਰਿਹਾ ਸੀ ਉਸ ਦੀ ਉਮਰ 99 ਯਾਨੀ 99 ਵਰ੍ਹੇ ਦੀ ਸੀ ਅਤੇ ਉਹ 100ਵੇਂ ਸਾਲ ਵਿੱਚ ਪੈਰ ਧਰਨ ਜਾ ਰਹੀ ਸੀ। ਉਸ ਮਹਿਲਾ ਨੇ ਮੋਮਬੱਤੀ ਨੂੰ ਫੂਕ ਮਾਰ ਕੇ ਸਾਰੇ ਲੋਕਾਂ ਨੂੰ ਆਪਣੀ ਬਰਥਡੇ ਪਾਰਟੀ ਵਿੱਚ ਸ਼ਾਮਿਲ ਹੋਣ 'ਤੇ thank you ਕਿਹਾ ਅਤੇ ਕਿਸੇ 20-21 ਸਾਲ ਦੇ ਜਵਾਨ ਦੀ ਬਰਥਡੇ ਪਾਰਟੀ ਦੀ ਤਰ੍ਹਾਂ ਨੱਚ ਗਾ ਕੇ ਆਪਣਾ ਜਨਮਦਿਨ ਸੈਲੀਬ੍ਰੇਟ ਕੀਤਾ। ਇਹ ਲੇਖਕਾਂ ਦੇ ਗਰੁੱਪ ਦੀ ਪਹਿਲੀ ਪਾਰਟੀ ਜ਼ਰੂਰ ਸੀ, ਪਰ ਆਖਰੀ ਨਹੀਂ। ਉੱਥੇ ਹਫ਼ਤਾ ਭਰ ਰਹਿ ਕੇ ਉਹਨਾਂ ਨੇ ਇਸ ਤਰ੍ਹਾਂ ਦੇ ਕਈ ਹੋਰ ਜਸ਼ਨਾਂ ਵਿੱਚ ਵੀ ਹਿੱਸਾ ਲਿਆ। ਉੱਥੋਂ ਦੇ ਲੋਕ ਮੰਨਦੇ ਹਨ ਕਿ ਹਰ ਇਨਸਾਨ ਵਿੱਚ ਪਰਮਾਤਮਾ ਦਾ ਅੰਸ਼ ਮਾਂ ਬੋਈ ਹੁੰਦਾ ਹੈ। ਇਹ ਚੇਤਨਾ ਦਾ ਅੰਸ਼ ਹੁੰਦਾ ਹੈ ਅਤੇ ਇਹ ਸਾਡੇ ਜੀਵਨ ਦਾ ਅਸਲੀ ਸਰੋਤ ਵੀ ਹੈ। ਇਹ ਚੇਤਨਾ ਅਮਰ ਹੁੰਦੀ ਹੈ ਅਤੇ ਸਾਡੀ ਹੋਂਦ ਦੀ ਅਸਲੀ ਪਛਾਣ ਵੀ ਹੁੰਦੀ ਹੈ। ਸ਼ਾਇਦ ਇਸੇ ਕਰਕੇ ਹੀ ਇੱਥੇ ਹਰ ਕੋਈ ਇੱਕ ਦੂਸਰੇ ਨੂੰ ਇੰਨਾ ਪਿਆਰ ਅਤੇ ਸਨਮਾਨ ਦਿੰਦਾ ਹੈ। ਦੋਸਤੋ, ਸੁਖੀ ਜੀਵਨ ਜਿਉਣ ਲਈ ਬਹੁਤਾ ਕੁਝ ਨਹੀਂ ਚਾਹੀਦਾ। ਇਕੀਗਾਈ ਦੇ ਇਸ ਸਫ਼ਰ ਵਿੱਚ ਹਾਲੇ ਬਹੁਤ ਕੁਝ ਸਿੱਖਣਾ ਬਾਕੀ ਹੈ। ਦੋਸਤੋ, ਜੇਕਰ ਤੁਸੀਂ ਸਾਡੇ ਚੈਨਲ ਸਾਹਿਤਕ ਸਫ਼ਰ ਵਿਦ Kuldeep Gill ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਇਸ ਨੂੰ ਜਲਦੀ-ਜਲਦੀ ਸਬਸਕ੍ਰਾਈਬ ਕਰ ਲਓ ਅਤੇ ਬੈਲ ਆਈਕਨ ਤੇ ਆਲ ਵਾਲੇ ਬਟਨ ਨੂੰ ਪ੍ਰੈਸ ਕਰਨਾ ਨਾ ਭੁੱਲਣਾ, ਤਾਂ ਜੋ ਆਉਣ ਵਾਲੀਆਂ ਸਾਰੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਦੋਸਤੋ, ਹੁਣ ਅਸੀਂ ਗੱਲ ਕਰਾਂਗੇ ਦਾ ਇਕੀਗਾਈ ਡਾਈਟ ਬਾਰੇ। ਆਖਿਰ ਐਸਾ ਕੀ ਹੈ ਇੱਥੋਂ ਦੇ ਖਾਣ ਪੀਣ 'ਚ ਕਿ ਇਸ ਸਟੇਟ ਦੇ ਲੋਕ ਦੁਨੀਆ ਦੇ ਸਭ ਤੋਂ ਜ਼ਿਆਦਾ ਲੰਮੀ ਉਮਰ ਦੇ ਲੋਕ ਰਹਿੰਦੇ ਹਨ? ਕਿਵੇਂ ਇਹ ਲੋਕ ਬਹੁਤ ਹੀ ਚੰਗੀ ਸਿਹਤ ਦੇ ਨਾਲ ਇੱਕ ਲੰਮੀ ਉਮਰ ਭੋਗਦੇ ਹਨ? ਆਓ ਜਾਣਦੇ ਹਾਂ ਇਸ ਦੇ ਕੁਝ ਕਾਰਨ। WHO ਦੇ ਅਨੁਸਾਰ ਜਾਪਾਨ ਦੀ ਔਸਤ ਉਮਰ ਵਿਸ਼ਵ ਵਿੱਚ ਸਭ ਤੋਂ ਜ਼ਿਆਦਾ ਹੈ। ਜਾਪਾਨ ਵਿੱਚ 100 ਸਾਲ ਤੋਂ ਉੱਪਰ ਦੀ ਉਮਰ ਦੇ ਸਭ ਤੋਂ ਜ਼ਿਆਦਾ ਲੋਕ ਰਹਿੰਦੇ ਹਨ ਅਤੇ ਜਾਪਾਨ ਵਿੱਚ ਓਕੀਨਾਵਾ ਵਿੱਚ 100 ਸਾਲ ਤੋਂ ਉੱਪਰ ਦੀ ਉਮਰ ਦੇ ਲੋਕਾਂ ਦੀ ਗਿਣਤੀ ਸਭ ਤੋਂ ਜ਼ਿਆਦਾ ਹੈ। ਓਕੀਨਾਵਾ ਜਾਪਾਨ ਦੇ ਉਹਨਾਂ ਖੇਤਰਾਂ ਵਿੱਚੋਂ ਇੱਕ ਹੈ ਜੋ ਦੂਸਰੇ ਵਿਸ਼ਵ ਯੁੱਧ ਵਿੱਚ ਸਭ ਤੋਂ ਜ਼ਿਆਦਾ ਪ੍ਰਭਾਵਿਤ ਹੋਇਆ ਸੀ। ਸਿਰਫ ਯੁੱਧ ਦੇ ਸਮੇਂ ਹੀ ਨਹੀਂ, ਬਲਕਿ ਉਸ ਤੋਂ ਬਾਅਦ ਵੀ ਇੱਥੋਂ ਦੇ ਲੋਕਾਂ ਨੂੰ ਭੁੱਖ ਅਤੇ ਸਾਧਨਾਂ ਦੀ ਘਾਟ ਦਾ ਸਾਹਮਣਾ ਕਰਨਾ ਪਿਆ।
ਜਾਪਾਨ ਵਿੱਚ ਅਜਿਹਾ ਕਿਹੜਾ ਰਾਜ਼ ਲੁਕਿਆ ਹੋਇਆ ਹੈ ਜਿਸ ਦੀ ਵਜ੍ਹਾ ਕਰਕੇ ਇੱਥੋਂ ਦੇ ਲੋਕ ਇੰਨੀ ਲੰਮੀ ਉਮਰ ਤੱਕ ਜਿਉਂਦੇ ਹਨ? ਜਾਣਕਾਰਾਂ ਦਾ ਕਹਿਣਾ ਹੈ ਕਿ ਓਕੀਨਾਵਾ ਇੱਕੋ ਇੱਕ ਅਜਿਹਾ ਇਲਾਕਾ ਹੈ ਜਿੱਥੇ ਰੇਲ ਗੱਡੀ ਨਹੀਂ ਹੈ। ਇੱਥੇ ਕਾਰ ਰਾਹੀਂ ਸਫ਼ਰ ਕਰਨਾ ਵੀ ਸੰਭਵ ਨਹੀਂ ਹੈ। ਇੱਥੋਂ ਦੇ ਲੋਕ ਸਫ਼ਰ ਕਰਨ ਲਈ ਸਾਈਕਲ ਜਾਂ ਪੈਦਲ ਯਾਤਰਾ ਦਾ ਬਦਲ ਚੁਣਦੇ ਹਨ। ਨਾਲ ਹੀ ਇੱਕ ਦਿਨ ਵਿੱਚ 10 ਗ੍ਰਾਮ ਤੋਂ ਘੱਟ ਨਮਕ ਖਾਣ ਦੀ ਸਰਕਾਰੀ ਨਿਯਮ ਦੀ ਇੱਥੇ ਕਾਫੀ ਗੰਭੀਰਤਾ ਨਾਲ ਪਾਲਣਾ ਕੀਤੀ ਜਾਂਦੀ ਹੈ। ਦਿਲ ਦੇ ਦੌਰੇ ਨਾਲ ਮੌਤ ਹੋਣ ਦੀ ਸੰਭਾਵਨਾ ਓਕੀਨਾਵਾ ਵਿੱਚ ਸਭ ਤੋਂ ਘੱਟ ਹੈ। ਇਸ ਦਾ ਮੁੱਖ ਕਾਰਨ ਇੱਥੋਂ ਦਾ ਫੂਡ ਕਲਚਰ ਹੈ। ਪੋਸ਼ਣ ਤੇ ਹੋਣ ਵਾਲੀ ਕਿਸੇ ਵੀ ਵਾਰਤਾ 'ਚ ਓਕੀਨਾਵਾ ਡਾਈਟ ਦੀ ਚਰਚਾ ਦੁਨੀਆ ਭਰ 'ਚ ਅਕਸਰ ਹੁੰਦੀ ਹੈ। ਓਕੀਨਾਵਾ 'ਚ ਆਹਾਰ ਜਾਂ ਡਾਈਟ ਸੰਬੰਧੀ ਸਭ ਤੋਂ ਠੋਸ ਡਾਟਾ ਮਾਕੋਤੋ ਸੁਜ਼ੂਕੀ ਨਾਂ ਦੇ ਹਾਰਟ ਸਪੈਸ਼ਲਿਸਟ ਦੇ ਅਨੁਸਾਰ ਕੀਤੇ ਗਏ ਅਧਿਐਨ ਤੋਂ ਮਿਲਦਾ ਹੈ, ਜਿਨ੍ਹਾਂ ਨੇ 1970 ਤੋਂ ਲੈ ਕੇ ਹੁਣ ਤੱਕ ਓਕੀਨਾਵਾ ਦੇ ਲੋਕਾਂ ਦੀ ਲੰਮੀ ਉਮਰ ਅਤੇ ਉੱਥੋਂ ਦੇ ਖਾਣ-ਪਾਣ ਸੰਬੰਧੀ ਲਗਭਗ 700 ਤੋਂ ਵੱਧ ਵਿਗਿਆਨਿਕ ਲੇਖ ਪਬਲਿਸ਼ ਕੀਤੇ ਹਨ। ਇਸ ਦੇ ਸਬੰਧ ਵਿੱਚ ਦ ਓਕੀਨਾਵਾ ਪ੍ਰੋਗਰਾਮ ਨਾਂ ਦੀ ਇੱਕ ਕਿਤਾਬ ਵੀ ਪਬਲਿਸ਼ ਹੋ ਚੁੱਕੀ ਹੈ, ਜਿਸ ਨੂੰ ਡਾਈਟ ਬੁੱਕ ਦੀ ਬਾਈਬਲ ਮੰਨਿਆ ਜਾਂਦਾ ਹੈ। ਇਸ ਕਿਤਾਬ ਦੁਆਰਾ ਉਹ ਇਹਨਾਂ ਸਿੱਟਿਆਂ ਤੇ ਪਹੁੰਚੇ। ਓਕੀਨਾਵਾ ਦੇ ਲੋਕ ਵੱਖ-ਵੱਖ ਤਰ੍ਹਾਂ ਦੇ ਭੋਜਨ ਖਾਂਦੇ ਹਨ, ਖਾਸ ਕਰ ਸਬਜ਼ੀਆਂ। ਇੱਥੇ ਖਾਣੇ 'ਚ ਹੋਣ ਵਾਲੀ ਵਿਭਿੰਨਤਾ ਵੀ ਲੰਮੀ ਉਮਰ ਵਿੱਚ ਖਾਸ ਭੂਮਿਕਾ ਨਿਭਾਉਂਦੀ ਹੈ। ਇੱਥੋਂ ਦੇ ਲੋਕ 206 ਤਰ੍ਹਾਂ ਦੇ ਪਦਾਰਥ ਖਾਂਦੇ ਹਨ। ਉਹ ਦਿਨ ਵਿੱਚ ਘੱਟੋ-ਘੱਟ 18 ਤਰ੍ਹਾਂ ਦੇ ਪਦਾਰਥ ਖਾਂਦੇ ਹਨ। ਉਹ ਦਿਨ ਵਿੱਚ 5 ਵਾਰ ਸਬਜ਼ੀਆਂ ਅਤੇ 7 ਤਰ੍ਹਾਂ ਦੇ ਫਲ ਖਾਂਦੇ ਹਨ। ਅਸੀਂ ਜੋ ਖਾਣਾ ਖਾ ਰਹੇ ਹਾਂ, ਉਹ ਠੀਕ ਹੈ ਜਾਂ ਨਹੀਂ, ਇਹ ਦੇਖਣ ਦਾ ਸਭ ਤੋਂ ਵਧੀਆ ਤਰੀਕਾ ਇਹੀ ਹੈ ਕਿ ਆਪਣੇ ਭੋਜਨ ਵੱਲ ਵੇਖ ਕੇ ਇਹ ਸੋਚੀਏ ਕਿ ਅਸੀਂ ਸਤਰੰਗੀ ਪੀਂਘ ਵਰਗਾ ਖਾਣਾ ਖਾ ਰਹੇ ਹਾਂ ਜਾਂ ਨਹੀਂ। ਮਤਲਬ ਸਾਡੇ ਭੋਜਨ ਵਿੱਚ ਲਾਲ ਸ਼ਿਮਲਾ ਮਿਰਚ, ਗਾਜਰ, ਪਾਲਕ, ਗੋਭੀ, ਬੈਂਗਣ ਸ਼ਾਮਲ ਹਨ ਜਾਂ ਨਹੀਂ। ਨਾਲ ਹੀ ਸਾਡੇ ਖਾਣੇ ਵਿੱਚ ਆਲੂ, ਪੁੰਗਰੇ ਹੋਏ ਅਨਾਜ ਅਤੇ ਟੋਫੂ ਵਰਗੇ ਪਦਾਰਥ ਵੀ ਹੋਣੇ ਜ਼ਰੂਰੀ ਹਨ। ਓਕੀਨਾਵਾ ਦੇ ਲੋਕਾਂ ਨੂੰ 30% ਤੋਂ ਜ਼ਿਆਦਾ ਕੈਲਰੀ ਸਬਜ਼ੀਆਂ ਤੋਂ ਮਿਲਦੀ ਹੈ। ਚਾਵਲ ਓਕੀਨਾਵਾ ਦੇ ਲੋਕਾਂ ਦਾ ਮੁੱਖ ਭੋਜਨ ਹੈ। ਉਹ ਲੋਕ ਖੰਡ ਜਾਂ ਸ਼ੱਕਰ ਬਹੁਤ ਹੀ ਘੱਟ ਖਾਂਦੇ ਹਨ। ਓਕੀਨਾਵਾ ਦੇ ਲੋਕ ਹਫ਼ਤੇ ਵਿੱਚ 3 ਵਾਰੀ ਮੱਛੀ ਖਾਂਦੇ ਹਨ ਅਤੇ ਹਫ਼ਤੇ 'ਚ ਇੱਕ ਜਾਂ ਦੋ ਵਾਰ ਸੂਰ ਦਾ ਮਾਸ ਵੀ ਇੱਥੇ ਖਾਧਾ ਜਾਂਦਾ ਹੈ। ਓਕੀਨਾਵਾ ਦੇ ਲੋਕ ਹਰ ਰੋਜ਼ ਔਸਤਨ 7 ਗ੍ਰਾਮ ਨਮਕ ਖਾਂਦੇ ਹਨ। ਜਾਪਾਨ ਦੇ ਬਾਕੀ ਹਿੱਸਿਆਂ ਵਿੱਚ ਲੋਕ ਰੋਜ਼ ਲਗਭਗ 2068 ਕੈਲਰੀਜ਼ ਲੈਂਦੇ ਹਨ, ਜਦੋਂ ਕਿ ਓਕੀਨਾਵਾ ਵਿੱਚ ਇਹ ਮਾਤਰਾ ਸਿਰਫ 1785 ਹੈ। ਵੇਖਿਆ ਜਾਵੇ ਤਾਂ ਦੁਨੀਆ ਦੇ 5 ਬਲੂ ਜ਼ੋਨਾਂ ਵਿੱਚ, ਜਿੱਥੇ ਵੱਧ ਉਮਰ ਵਾਲੇ ਲੋਕ ਰਹਿੰਦੇ ਹਨ, ਕੈਲਰੀਜ਼ ਇਨਟੇਕ ਅਕਸਰ ਘੱਟ ਹੀ ਹੁੰਦਾ ਹੈ। ਦੇਖਿਆ ਦੋਸਤੋ, ਇੱਕ ਤੰਦਰੁਸਤ ਅਤੇ ਸੁਚਾਰੂ ਜੀਵਨ ਦੇ ਲਈ ਇੱਕ ਸਹੀ ਡਾਈਟ ਕਿੰਨੀ ਜ਼ਰੂਰੀ ਹੈ। ਦੋਸਤੋ, ਹੁਣ ਗੱਲ ਕਰਦੇ ਹਾਂ ਦਾ ਇਕੀਗਾਈ ਡਾਈਟ ਵਿੱਚ ਖਾਣ ਸੰਬੰਧੀ ਹਾਰਾ ਹਾਚੀਬੂ ਨਾਮੀ ਕਨਸੈਪਟ ਦੀ। ਹਾਰਾ ਹਾਚੀਬੂ ਮਤਲਬ 80% ਖਾਣ ਦੀ ਸਲਾਹ। ਜਦੋਂ ਤੁਹਾਨੂੰ ਮਹਿਸੂਸ ਹੋਵੇ ਕਿ ਤੁਹਾਡਾ ਪੇਟ ਭਰਨ ਵਾਲਾ ਹੈ, ਪਰ ਤੁਸੀਂ ਅਜੇ ਥੋੜ੍ਹਾ ਜਿਹਾ ਹੋਰ ਖਾ ਸਕਦੇ ਹੋ, ਤਾਂ ਉਸੇ ਵੇਲੇ ਖਾਣਾ ਬੰਦ ਕਰ ਦਿਓ। ਦੋਸਤੋ, ਪੰਜਾਬੀ ਵਿੱਚ ਵੀ ਸਿਆਣੇ ਕਹਿੰਦੇ ਨੇ ਕਿ ਭੁੱਖ ਰੱਖ ਕੇ ਖਾਈਏ।
ਵੈਦ ਹਕੀਮ ਕਦੀ ਨਾ ਜਾਈਏ। ਆਪਣੀ ਪਲੇਟ ਜਾਂ ਥਾਲੀ ਦਾ ਆਕਾਰ ਛੋਟਾ ਕਰ ਦਿਓ। ਮੇਨ ਗੱਲ ਇਹ ਹੈ ਕਿ ਖਾਣਾ ਖਾਣ ਤੋਂ ਬਾਅਦ ਵੀ ਥੋੜ੍ਹੀ ਜਿਹੀ ਭੁੱਖ ਬਾਕੀ ਰਹਿਣੀ ਚਾਹੀਦੀ ਹੈ। ਇਹੀ ਕਾਰਨ ਹੈ ਕਿ ਜਾਪਾਨ ਵਿੱਚ ਭਾਂਡਿਆਂ ਦਾ ਆਕਾਰ ਅਕਸਰ ਛੋਟਾ ਹੁੰਦਾ ਹੈ। ਜੇਕਰ ਅਸੀਂ ਹਰ ਰੋਜ਼ ਜ਼ਿਆਦਾ ਮਾਤਰਾ ਵਿੱਚ ਕੈਲਰੀਜ਼ ਲੈਂਦੇ ਹਾਂ ਜਾਂ ਬਹੁਤ ਜ਼ਿਆਦਾ ਖਾਣਾ ਖਾਂਦੇ ਹਾਂ, ਤਾਂ ਅਸੀਂ ਸੁਸਤ ਦਿਖਾਈ ਦਿੰਦੇ ਹਾਂ। ਘੱਟ ਕੈਲਰੀਜ਼ ਲੈਣ ਦਾ ਇੱਕ ਹੋਰ ਲਾਭ ਹੁੰਦਾ ਹੈ। ਇਸ ਨਾਲ ਸਰੀਰ ਵਿੱਚ IGF ਯਾਨੀ ਇਨਸੁਲਿਨ ਲਾਈਕ ਗਰੋਥ ਫੈਕਟਰ ਦੀ ਮਾਤਰਾ ਘੱਟ ਹੁੰਦੀ ਹੈ। IGF-1 ਇੱਕ ਅਜਿਹਾ ਪ੍ਰੋਟੀਨ ਹੈ ਜੋ ਇਨਸਾਨਾਂ ਅਤੇ ਜਾਨਵਰਾਂ ਵਿੱਚ ਉਮਰ ਵਧਾਉਣ ਦੀ ਪ੍ਰਕਿਰਿਆ ਵਿੱਚ ਮਹੱਤਵਪੂਰਨ ਰੋਲ ਅਦਾ ਕਰਦਾ ਹੈ। ਮਨੁੱਖਾਂ ਅਤੇ ਜਾਨਵਰਾਂ ਦੇ ਖੂਨ ਵਿੱਚ IGF ਦੀ ਬਹੁਤਾਤ ਬੁਢਾਪਾ ਲਿਆਉਣ ਦੇ ਕਾਰਨਾਂ ਵਿੱਚੋਂ ਇੱਕ ਹੁੰਦੀ ਹੈ। ਓਕੀਨਾਵਾ ਵਿੱਚ ਕਿਸੇ ਵੀ ਹੋਰ ਚਾਹ ਦੀ ਤੁਲਨਾ ਵਿੱਚ ਸੇਮਪਿਨ ਚਾਹ ਬਹੁਤ ਮਾਤਰਾ ਵਿੱਚ ਪੀਤੀ ਜਾਂਦੀ ਹੈ। ਇਹ ਗ੍ਰੀਨ ਟੀ ਅਤੇ ਜੈਸਮੀਨ ਦੀ ਚਾਹ ਦਾ ਮਿਸ਼ਰਣ ਹੁੰਦਾ ਹੈ। ਅਧਿਐਨ ਦੁਆਰਾ ਪਤਾ ਚੱਲਿਆ ਕਿ ਜੈਸਮੀਨ ਚਾਹ ਖੂਨ ਵਿੱਚ ਕੋਲੇਸਟ੍ਰੋਲ ਦੀ ਮਾਤਰਾ ਨੂੰ ਘਟਾਉਂਦੀ ਹੈ। ਸ਼ਿਕੁਆਸ਼ਾ ਇੱਕ ਖੱਟਾ ਫਲ ਹੈ। ਇਸ ਦਾ ਸਭ ਤੋਂ ਜ਼ਿਆਦਾ ਉਤਪਾਦਨ ਓਕੀਨਾਵਾ ਵਿੱਚ ਹੁੰਦਾ ਹੈ। ਇਸ ਦਾ ਸਵਾਦ ਨਿੰਬੂ ਜਾਂ ਨਾਰੰਗੀ ਵਰਗਾ ਹੁੰਦਾ ਹੈ। ਸ਼ਿਕੁਆਸ਼ਾ ਵਿੱਚ ਉੱਚ ਪੱਧਰ ਦਾ ਨੋਬਿਲੇਟਿਨ ਹੁੰਦਾ ਹੈ, ਜੋ ਕਿ ਐਂਟੀਆਕਸੀਡੈਂਟ ਦਾ ਵੱਡਾ ਸੋਮਾ ਹੁੰਦਾ ਹੈ। ਅਮਰੂਦ, ਨਿੰਬੂ ਅਤੇ ਸੰਤਰੇ ਵਿੱਚ ਵੀ ਨੋਬਿਲੇਟਿਨ ਦੀ ਮਾਤਰਾ ਹੁੰਦੀ ਹੈ, ਪਰ ਸ਼ਿਕੁਆਸ਼ਾ ਵਿੱਚ ਇਹ ਮਾਤਰਾ 40 ਗੁਣਾ ਵੱਧ ਹੁੰਦੀ ਹੈ। ਨੋਬਿਲੇਟਿਨ ਕੈਂਸਰ, ਟਾਈਪ 2 ਡਾਇਬੀਟੀਜ਼ ਅਤੇ ਮੋਟਾਪੇ ਨੂੰ ਘੱਟ ਕਰਨ ਵਿੱਚ ਬਹੁਤ ਲਾਭ।